ਕਿੱਥੋਂ ਰੁੱਖ ਮੈਂ ਲੱਭਾਂ ਮਾਏ, ਕਿੱਥੇ ਪੀਂਘਾਂ ਪਾਵਾਂ, ਨਾ ਰਹਿਣੇ ਰੁੱਖ ਨਾ ਪੀਂਘਾਂ ਨਾ ਤੀਆਂ, ਮੰਗਣਗੇ ਲੋਕੀ ਹੱਥ ਜੋੜ ਕੇ ਧੀਆਂ। ਮਾਣ ਵਾਲੀ ਗੱਲ ਹੈ ਕਿ ਮੁਟਿਆਰ ਪੰਜਾਬਣ ਮੁਕਾਬਲਾ ਜਿਹੜਾ ਧੀਆਂ ਧਿਆਣੀਆਂ ਦਾ ਪ੍ਰੋਗਰਾਮ ਹੈ, ਉਹ ਹੋਣ ਜਾ ਰਿਹਾ ਹੈ, ਜਿਹਦੇ ਲਈ ਹਿੰਮਤ ਐਸੋਸੀਏਸ਼ਨ ਜਿਹੜੀ ਹੈ ਕਿ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਔਰਤਾਂ ਦੀਆਂ, ਉਹਨਾਂ ਦੀਆਂ ਸੰਗਠਨ ਦੀਆਂ ਮੁਖੀ ਜਿਹੜੀਆਂ ਨੇ, ਉਹਨਾਂ ਨੇ ਇੱਕ ਹਿੰਮਤ ਨੇ ਉਹਨਾਂ ਨੂੰ ਉਹਨਾਂ ਦੀ ਕਲਾ, ਉਹਨਾਂ ਦੀ ਜ਼ੁਬਾਨ ਦੀ ਜਿਹੜੀ ਹੈਗੀ ਆ ਪਰਫਾਰਮੈਂਸ ਔਰ ਇਹ ਸਾਰਾ ਕੁਝ ਜਿਹੜਾ ਵਾ।
ਪਠਾਨਕੋਟ ਰਾਮਲੀਲਾ ਗਰਾਊਂਡ ਵਿੱਚ ਇੱਕ ਸੱਭਿਆਚਾਰਕ ਪ੍ਰੋਗਰਾਮ ਕਰਾ ਰਹੇ ਹਾਂ, ਜਿਹਦਾ ਨਾਂ ਹੈ ਮੁਕਾਬਲਾ ਪੰਜਾਬਣ ਮੁਟਿਆਰ। ਇਹ ਪ੍ਰੋ।
ਅੱਜ ਹਿੰਮਤ ਐਸੋਸੀਏਸ਼ਨ ਵੱਲੋਂ ਆਸ਼ਾ ਭਗਤ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਹਿੰਮਤ ਐਸੋਸੀਏਸ਼ਨ ਵੱਲੋਂ ਕਰਵਾਏ ਜਾ ਰਹੇ ਮੁਕਾਬਲਾ ਪੰਜਾਬਣ ਮੁਟਿਆਰ ਦੀ ਤਿਆਰੀਆਂ ਦੇ ਸੰਬੰਧੀ ਵਿਚਾਰ ਵਿਮਰਸ਼ ਕੀਤਾ ਗਿਆ। ਇਸ ਦੌਰਾਨ ਰੁਪਿੰਦਰ ਗਿੱਲ ਨੇ ਦੱਸਿਆ ਕਿ ਵੀਹ ਜਨਵਰੀ ਨੂੰ ਹੋਣ ਵਾਲਾ ਮੁਕਾਬਲਾ ਪੰਜਾਬਣ ਮੁਟਿਆਰ ਉਮੀਦਵਾਰਾਂ ਦਾ ਚੋਣ ਪੱਚੀ ਦਸੰਬਰ ਨੂੰ ਰਾਮਲੀਲਾ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅਠਾਰਾਂ ਤੋਂ ਅਠਾਈ ਸਾਲ ਤੱਕ ਦੀਆਂ ਕੁੜੀਆਂ ਭਾਗ ਲੈ ਸਕਦੀਆਂ ਤੇ ਸਵੇਰੇ ਦਸ ਵਜੇ ਤੋਂ ਸ਼ਾਮੀ ਚਾਰ ਵਜੇ ਤੱਕ ਆਪਣਾ ਆਡੀਸ਼ਨ ਦੇ ਸਕਦੀਆਂ ਹਨ। ਉੱਥੇ ਉਹਨਾਂ ਇਹ ਵੀ ਦੱਸਿਆ ਕਿ ਉਮੀਦਵਾਰਾਂ ਨੂੰ ਪੰਜਾਬੀ ਸੱਭਿਆਚਾਰਕ ਦੀ ਜਾਣਕਾਰੀ ਹੋਣਾ ਜ਼ਰੂਰੀ ਹੈ। ਇਸ ਬੈਠਕ ਦੌਰਾਨ ਵੂਮਨ ਵੈਲਫੇਅਰ ਸੁਸਾਇਟੀ ਤੋਂ ਆਸ਼ਾ ਭਗਤ, ਉਮੀਦ ਚੈਰੀਟੇਬਲ ਟਰਸਟ ਤੋਂ ਅੰਜਲੀ ਅਰੋੜਾ, ਸੰਕਲਪ ਸੇਵਾ ਸੰਸਥਾ ਤੋਂ ਚਿੱਤਰਾਪੁਰੀ, ਹਿੰਦੂ ਸੁਰੱਖਿਆ ਸਮਿਤੀ ਤੋਂ ਸੁਧਾ ਸ਼ਰਮਾ, ਦੁਰਗਾ ਸ਼ਕਤੀ ਕਲੱਬ ਤੋਂ ਕਮਲਪ੍ਰੀਤ ਕੌਰ, ਲਾਇਨ ਕਲੱਬ ਸਰਵਿਸ ਤੋਂ ਰੇਖਾ ਗਰਗ ਮੌਜੂਦ ਰਹੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਰਿਤੂ ਧੀਮਾਨ ਨੇ ਦੱਸਿਆ ਕਿ ਪੰਜਾਬਣ ਮੁਟਿਆਰ ਮੁਕਾਬਲਾ ਜੋ ਕਿ ਜ਼ਿਲ੍ਹਾ ਸਤਰੀ ਪ੍ਰੋਗਰਾਮ ਹੈ, ਜਿਹਦੇ ਵਿੱਚ ਭਾਗ ਲੈਣ ਲਈ ਅੰਮ੍ਰਿਤਸਰ, ਬਟਾਲਾ, ਜਲੰਧਰ, ਗੁਰਦਾਸਪੁਰ, ਕਪੂਰਥਲਾ ਤੋਂ ਵੀ ਭਾਗੀਦਾਰ ਆ ਰਹੇ ਹਨ। ਉੱਥੇ ਹੀ ਅਖੀਰ ਆਸ਼ਾ ਭਗਤ ਨੇ ਦੱਸਿਆ ਕਿ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਕਾਰਜਕ੍ਰਮ ਨੂੰ ਸਫਲ ਬਣਾਉਣ ਦੇ ਲਈ ਜੀ ਤੋੜ ਮਿਹਨਤ ਕੀਤੀ ਜਾ ਰਹੀ ਹੈ।
ਕਿੱਥੋਂ ਰੁੱਖ ਮੈਂ ਲੱਭਾਂ ਮਾਏ, ਕਿੱਥੇ ਪੀਂਘਾਂ ਪਾਵਾਂ, ਨਾ ਰਹਿਣੇ ਰੁੱਖ ਨਾ ਪੀਂਘਾਂ ਨਾ ਤੀਆਂ, ਮੰਗਣਗੇ ਲੋਕੀ ਹੱਥ ਜੋੜ ਕੇ ਧੀਆਂ। ਸੋ ਪਠਾਨਕੋਟ ਦੇ ਵਿੱਚ ਇਹ ਬੜੇ ਮਾਣ ਵਾਲੀ ਗੱਲ ਹੈ ਕਿ ਮੁਟਿਆਰ ਪੰਜਾਬਣ ਮੁਕਾਬਲਾ ਜਿਹੜਾ ਧੀਆਂ ਧਿਆਣੀਆਂ ਦਾ ਪ੍ਰੋਗਰਾਮ ਹੈ, ਉਹ ਹੋਣ ਜਾ ਰਿਹਾ ਹੈ, ਜਿਹਦੇ ਲਈ ਹਿੰਮਤ ਐਸੋਸੀਏਸ਼ਨ ਜਿਹੜੀ ਹੈ ਕਿ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਔਰਤਾਂ ਦੀਆਂ, ਉਹਨਾਂ ਦੀਆਂ ਸੰਗਠਨ ਦੀਆਂ ਮੁਖੀ ਜਿਹੜੀਆਂ ਨੇ, ਉਹਨਾਂ ਨੇ ਇੱਕ ਹਿੰਮਤ ਐਸੋਸੀਏਸ਼ਨ ਬਣਾਈ ਹੈ, ਜਿਹੜੇ ਕਿ ਮਿਲ ਕੇ ਇਹ ਧੀਆਂ ਦਾ ਪ੍ਰੋਗਰਾਮ, ਇਹ ਧੀਆਂ ਧੀਆਂ ਦਾ ਪ੍ਰੋਗਰਾਮ ਜਿਹੜਾ ਉਹ ਕਰਵਾਉਣ ਜਾ ਰਹੀਆਂ ਨੇ। ਸੋ ਇਹਦੇ ਲਈ ਅਸੀਂ ਸ਼ਹਿਰ ਦੇ ਅੱਗੇ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਜਿਹੜੀ ਉਹ ਸਪੋਰਟ ਕੀਤੀ ਜਾਵੇ ਔਰ ਬੱਚੀਆਂ ਜਿਹੜੀਆਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ। ਇਹਦੇ ਵਿੱਚ ਅਠਾਰਾਂ ਤੋਂ ਲੈ ਕੇ ਅਠਾਈ ਤੀਹ ਸਾਲ ਤੱਕ ਦੀਆਂ ਬੱਚੀਆਂ ਜਿਹੜੀਆਂ ਉਹ ਪਾਰਟੀਸਪੇਟ ਕਰ ਸਕਦੀਆਂ ਨੇ। ਉਹਨਾਂ ਨੂੰ ਉਹਨਾਂ ਦੀ ਕਲਾ, ਉਹਨਾਂ ਦੀ ਜ਼ੁਬਾਨ ਦੀ ਜਿਹੜੀ ਹੈਗੀ ਆ ਪਰਫਾਰਮੈਂਸ ਔਰ ਇਹ ਸਾਰਾ ਕੁਝ ਜਿਹੜਾ ਵਾ, ਔਰ ਉਹਨਾਂ ਦੇ ਸੱਭਿਆਚਾਰ ਦੇ ਬਾਰੇ ਕਿੰਨੀ ਜਾਣਕਾਰੀ ਆ ਉਹਦੇ ਨਾਲ ਸੰਬੰਧਿਤ, ਔਰ ਜਿਹੜੀ ਪਰਖ ਕੀਤੀ ਜਾਏਗੀ ਔਰ ਬੜੇ ਸਾਰੇ ਜਿਹੜੇ ਖੂਬਸੂਰਤ ਜਿਹੜੇ ਇਹਨਾਂ ਨੂੰ ਪ੍ਰਾਈਜ਼ ਉਹ ਵੀ ਦਿੱਤੇ ਜਾ ਰਹੇ ਨੇ, ਔਰ ਜਿਹਦੇ ਲਈ ਬੱਚੇ ਮੈਨੂੰ ਲੱਗਦਾ ਕਿ ਇਹਦੇ ਨਾਲ ਪੰਜਾਬੀ ਜ਼ੁਬਾਨ ਵੱਲ ਵੀ ਮੁੜਨਗੇ, ਪੰਜਾਬੀ ਲਿਟਰੇਚਰ ਜਿਹੜਾ ਵਾ ਉਹਦੇ ਨਾਲ ਵੀ ਜੁੜਨਗੇ ਔਰ ਸੱਭਿਆਚਾਰ ਜਿਹੜਾ ਉਹਦੀ ਵੀ ਜਿਹੜੀ ਗੱਲ ਹੈ ਇਸ ਪ੍ਰੋਗਰਾਮ ਦੇ ਵਿੱਚ ਕੀਤੀ ਜਾ ਰਹੀ ਇਹ ਕੀਤੀ ਜਾਏਗੀ। ਔਰ ਮੈਨੂੰ ਲੱਗਦਾ ਕਿ ਇਹ ਬੜਾ ਉਮਦਾ ਪ੍ਰੋਗਰਾਮ ਹੋਏਗਾ ਔਰ ਸਾਰੇ ਜਿਹੜੇ ਆ ਹੁੰਮ ਹੁਮਾ ਕੇ ਇਹਦੇ ਵਿੱਚ ਪਹੁੰਚਣ ਔਰ ਬੱਚੀਆਂ ਵੱਧ ਤੋਂ ਵੱਧ ਪਾਰਟੀਸਪੇਟ ਕਰਨ, ਤਾਂ ਜੋ ਸਾਡਾ ਪ੍ਰੋਗਰਾਮ ਜਿਹੜਾ ਵਾ ਬਹੁਤ ਵਧੀਆ ਤਰ੍ਹਾਂ ਸਫਲ ਹੋ ਸਕੇ, ਕਿਉਂਕਿ ਇਹ ਸਾਡਾ ਪ੍ਰੋਗਰਾਮ ਟ੍ਰੈਡੀਸ਼ਨਲ ਪੰਜਾਬੀ ਸੱਭਿਆਚਾਰ, ਗਲੈਮਰ ਨੂੰ ਨਹੀਂ ਬਲਕਿ ਜਿਹੜਾ ਬੰਦੇ ਦੇ ਅੰਦਰ ਅਸਲੀ ਟੈਲੈਂਟ ਆ ਉਹਨੂੰ ਪ੍ਰਮੋਟ ਕਰੇਗਾ। ਸੋ ਇਸ ਪ੍ਰੋਗਰਾਮ ਦੇ ਵਿੱਚ ਮੇਰੀ ਪੇਰੈਂਟਸ ਨੂੰ ਵੀ ਗੁਜ਼ਾਰਿਸ਼ ਹੈ ਕਿ ਉਹ ਵੱਧ ਤੋਂ ਵੱਧ ਆਪਣੀਆਂ ਬੱਚੀਆਂ ਜਿਹੜੀਆਂ ਵਾ ਉਹ ਇਹਦੇ ਵਿੱਚ ਭੇਜਣ। ਔਰ ਸਾਡੀ ਸਾਰੀ ਟੀਮ, ਸੁਧਾ ਮੈਡਮ ਨੇ, ਅੰਜਲੀ ਅਰੋੜਾ ਜੀ ਨੇ, ਚਿੱਤਰਾ ਮੈਡਮ ਨੇ, ਰੇਖਾ ਗਰਗ ਜੀ ਨੇ, ਰਿਤੂ ਜੀ ਨੇ ਔਰ ਆਸ਼ਾ ਮੈਡਮ ਜਿਹੜੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਜਿਹੜੇ ਉਹ ਚੱਲ ਰਹੇ ਹਾਂ, ਮੈਡਮ ਅਮਿਤਾ ਜੀ ਨੇ, ਕਮਲਪ੍ਰੀਤ ਜੀ ਨੇ। ਸੋ ਇਹ ਸਾਰੀ ਸਾਡੀ ਟੀਮ ਹੈ ਜਿਹੜੀ ਕਿ ਬੜੀ ਦਿਨਾਂ ਤੋਂ ਬੜੀ ਮਿਹਨਤ ਦੇ ਨਾਲ ਆਪਣੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਆ ਕਿ ਅਸੀਂ ਆਪਣੇ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸਫਲ ਬਣਾਈਏ। ਔਰ ਸਾਨੂੰ ਤੁਹਾਡਾ ਸਾਰਿਆਂ ਦਾ ਸਹਿਯੋਗ ਤੇ ਸਾਥ ਚਾਹੀਦਾ ਵਾ, ਕਿਉਂਕਿ ਇਕੱਲਾ ਬੰਦਾ ਜਿਹੜਾ ਉਹ ਕੁਝ ਵੀ ਨਹੀਂ ਕਰ ਸਕਦਾ, ਇਹ ਇੱਕ ਟੀਮ ਵਰਕ ਹੈ ਔਰ ਸਾਨੂੰ ਸਾਰਿਆਂ ਦੀ ਸਪੋਰਟ ਚਾਹੀਦੀ ਆ। ਸੋ ਬਹੁਤ ਬਹੁਤ ਸ਼ੁਕਰੀਆ, thank you.
ਨਮਸਕਾਰ ਜੀ, ਅਸੀਂ ਪਠਾਨਕੋਟ ਰਾਮਲੀਲਾ ਅਸੀਂ ਪਠਾਨਕੋਟ ਰਾਮਲੀਲਾ ਗਰਾਊਂਡ ਵਿੱਚ ਇੱਕ ਸੱਭਿਆਚਾਰਕ ਪ੍ਰੋਗਰਾਮ ਕਰਾ ਰਹੇ ਹਾਂ, ਜਿਹਦਾ ਨਾਮ ਹੈ ਮੁਕਾਬਲਾ ਪੰਜਾਬਣ ਮੁਟਿਆਰ। ਇਹ ਪ੍ਰੋਗਰਾਮ ਖਾਲਿਸ ਪ- ਪੰਜਾਬੀ ਸੱਭਿਆਚਾਰ ਤੋਂ ਰਿਲੇਟਡ ਹੈ, ਜਿਹਦੇ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਅਠਾਈ ਸਾਲ ਤੱਕ ਦੀ ਸਾਰੀ ਕੁੜੀਆਂ ਆਪਣਾ ਪਾਰਟਿਸਿਪੇਟ ਕਰ ਸਕਦੀਆਂ ਹਨ। ਇਹਦੇ ਆਡੀਸ਼ਨ ਜਿਹੜੇ ਆ ਉਹ ਪੱਚੀ ਦਸੰਬਰ ਨੂੰ ਰਾਮਲੀਲਾ ਗਰਾਊਂਡ ਵਿੱਚ ਹੋਣਗੇ ਔਰ ਜਿਹੜਾ ਫਾਈਨਲ ਪ੍ਰੋਗਰਾਮ ਹੈ ਸਾਡਾ, ਉਹ ਵੀਹ ਜਨਵਰੀ ਨੂੰ ਰਾਮਲੀਲਾ ਗਰਾਊਂਡ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਕੀਤਾ ਜਾਏਗਾ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਦੇਵਾਂਗੇ, ਉਹਨਾਂ ਦੇ ਖਾਣ ਪੀਣ ਦਾ ਵੀ ਪੂਰਾ ਇੰਤਜ਼ਾਮ ਕੀਤਾ ਜਾਏਗਾ। ਬੱਚੇ ਆਪਣਾ ਫਾਰਮ ਜਿਹੜਾ ਉਹ ਪੱਚੀ ਤਰੀਕ ਤੋਂ ਪਹਿਲੇ ਪਹਿਲੇ ਸਾਡੇ ਜਿੰਨੇ ਵੀ ਇਹ ਐਨਜੀਓਜ਼ ਹੈਗੇ ਆ, ਉਹਨਾਂ ਕੋਲ, ਪ੍ਰੈਜ਼ੀਡੈਂਟ ਹੈਗੇ ਆ ਉਹਨਾਂ ਕੋਲ, ਜਾਂ ਫਾਰਮ ਦੇ ਉੱਤੇ ਮੈਂਸ਼ਨ ਜਿੰਨੇ ਵੀ ਫੋਨ ਨੰਬਰ ਹੈਗੇ ਆ ਉਹਨਾਂ ਕੋਲ ਆਪਣੇ ਫਾਰਮ ਜਿਹੜੇ ਉਹ ਫਿਲ ਕਰਕੇ ਉਹਨਾਂ ਕੋਲ ਪਹੁੰਚਾ ਸਕਦੇ ਆ, ਜਿਹਦੇ ਤੱਕ ਬੱਚੇ ਪਾਰਟਿਸਿਪੇਟ ਜਿੰਨਾ ਜੋ ਵੀ ਕਰਨਾ ਚਾਹਣ। ਖਾਲੀ ਪਠਾਨਕੋਟ ਹੀ ਨਹੀਂ, ਆਲੇ ਦੁਆਲੇ ਦੇ ਜਿੰਨੇ ਵੀ ਇਲਾਕੇ ਹੈਗੇ ਆ, ਉਹਨਾਂ ਸਾਰੇ ਇਲਾਕਿਆਂ ਚੋਂ ਬੱਚੇ ਪਾਰਟਿਸਿਪੇਟ ਕਰ ਸਕਦੇ ਆ, ਚਾਹੇ ਉਹ ਕੁੜੀਆਂ ਵਿਆਹੀਆਂ, ਚਾਹੇ ਉਹ ਕੁਆਰੀਆਂ, ਲੇਕਿਨ ਅਠਾਈ ਸਾਲ ਦੀ ਉਮਰ ਤੱਕ ਜਿੰਨੀਆਂ ਵੀ ਕੁੜੀਆਂ ਸਭ ਪਾਰਟਿਸਿਪੇਟ ਕਰ ਸਕਦੀਆਂ। ਔਰ ਸਾਨੂੰ ਪਠਾਨਕੋਟ ਦੀ ਜਨਤਾ ਔਰ ਬਾਹਰ ਦੀ ਜਿਹੜੇ ਇਲਾਕੇ ਆ ਉਹਨਾਂ ਵੱਲੋਂ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ, ਜਿਹਦੇ ਕਰਕੇ ਅਸੀਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜੇ ਸਾਡੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਸਾਡੀ ਬਹੁਤ ਜ਼ਿਆਦਾ ਮਦਦ ਕਰ ਰਹੇ ਹਨ। ਔਰ ਆਪਣੀ ਐਨਜੀਓਜ਼ ਦੇ ਜਿਹੜੇ ਸਾਡੇ ਹਿੰਮਤ ਐਸੋਸੀਏਸ਼ਨ ਦੇ ਜਿੰਨੀ ਵੀ ਸਾਡੀ ਐਨਜੀਓ ਪ੍ਰੈਜ਼ੀਡੈਂਟ ਹੈਗੀਆਂ, ਸਭ ਬਹੁਤ ਮਿਹਨਤ ਨਾਲ, ਦਿਨ ਰਾਤ ਮਿਹਨਤ ਕਰਕੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਅਸੀਂ ਪਠਾਨਕੋਟ ਦੀ ਜਨਤਾ ਔਰ ਆਲੇ ਦੁਆਲੇ ਦੀ ਸਾਰੀ ਜਨਤਾ ਦੇ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਨੇ ਆ ਕਿ ਸਾਡੇ ਇਸ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਸਾਡੇ ਨਾਲ ਸਹਿਯੋਗ ਕਰਨ।
कैमरामैन हनी के साथ अजय सैनी की रिपोर्ट।